ਅਗਿਆਤ ਬਿਮਾਰੀ ਦੇ ਨਾਲ ਪਸ਼ੂਆਂ ਦੀਆਂ ਹੋ ਰਹੀਆਂ ਨੇ ਮੌਤਾਂ। ਪਸ਼ੂ ਪਾਲਕ ਫਿਕਰਾਂ ਵਿੱਚ ਡੁੱਬਦੇ ਹੋਏ ਨਜ਼ਰ ਆ ਰਹੇ ਹਨ। ਮਾਨਸਾ ਜ਼ਿਲ੍ਹੇ ਦੇ ਪਿੰਡ Bhaini Bagha ਵਿੱਚ ਹੋ ਰਹੀਆਂ ਪਸ਼ੂਆਂ ਦੀਆਂ ਮੌਤਾਂ ਕਾਰਨ ਪਸ਼ੂ ਪਾਲਕ ਫਿਕਰਾਂ ਵਿੱਚ ਡੁੱਬਦੇ ਹੋਏ ਨਜ਼ਰ ਆ ਰਹੇ ਹਨ। ਬੇਸ਼ੱਕ ਕਿਸਾਨ ਜਥੇਬੰਦੀਆਂ ਵੱਲੋਂ ਸੰਘਰਸ਼ ਸ਼ੁਰੂ ਕਰਨ ਤੋਂ ਚੇਤਾਵਨੀ ਦੇਣ ਤੋਂ ਬਾਅਦ ਪਸ਼ੂ ਪਾਲਣ ਵਿਭਾਗ ਹਰਕਤ ਦੇ ਵਿੱਚ ਆਇਆ ਹੈ ਤੇ ਪਿੰਡ ਵਿੱਚ ਵੈਕਸੀਨ ਕਰ ਰਹੇ ਹਨ, ਪਰ ਫਿਰ ਵੀ ਪਸ਼ੂਆਂ ਦੀਆਂ ਮੌਤਾਂ ਹੋਣਾ ਲਗਾਤਾਰ ਜਾਰੀ ਹੈ। ਪਿੰਡ Bhaini Bagha ਦੇ ਕਿਸਾਨ ਪਾਲ ਸਿੰਘ ਦੀ ਮੱਝ ਅਗਿਆਤ ਬਿਮਾਰੀ ਦੇ ਆਉਣ ਨਾਲ ਮੌਤ ਹੋ ਗਈ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ ਜਗਦੇਵ ਸਿੰਘ Bhaini Bagha ਦਾ ਕਹਿਣਾ ਹੈ ਕਿ ਪਿੰਡ ਵਿੱਚ ਬਹੁਤ ਸਾਰੇ ਪਰਿਵਾਰ ਪਸ਼ੂ ਪਾਲਣ ਦਾ ਕਿੱਤਾ ਕਰਦੇ ਹਨ। ਇਹਨਾਂ ਦੁੱਧ ਵੇਚ ਕੇ ਹੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਹਨ। ਇਸ ਬਿਮਾਰੀ ਦੇ ਨਾਲ ਘਰਾਂ ਦੇ ਘਰ ਪਸ਼ੂਆਂ ਤੋਂ ਸੱਖਣੇ ਹੁੰਦੇ ਨਜ਼ਰ ਆ ਰਹੇ ਹਨ। ਉੱਥੇ ਹੀ ਬਹੁਤ ਸਾਰੇ ਕਿਸਾਨਾਂ ਨੇ ਆਪਣੇ ਵੱਖ-ਵੱਖ ਬੈਂਕਾਂ ਤੋਂ ਲੋਨ ਲੈ ਕੇ ਆਪਣੇ ਸਹਾਇਕ ਕਿੱਤੇ ਵਜੋਂ ਡਾਇਰੀ ਫਾਰਮ ਖੋਲ੍ਹੇ ਗਏ ਹਨ, ਪਰ ਇਸ ਅਗਿਆਤ ਬਿਮਾਰੀ ਦੇ ਨਾਲ ਪਸ਼ੂ ਮਰ ਰਹੇ ਹਨ। ਇਸ ਕਰਕੇ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਬੈਂਕ ਦੀਆਂ ਕਿਸ਼ਤਾਂ ਭਰਨੀਆਂ ਹੋਰ ਵੀ ਮੁਸ਼ਕਲ ਹੋ ਜਾਣਗੀਆਂ। ਕਿਸਾਨ ਆਗੂ ਜਗਦੇਵ ਸਿੰਘ Bhaini Bagha ਨੇ ਮੰਗ ਕੀਤੀ ਹੈ ਕਿ ਸਰਕਾਰ ਫੌਰੀ ਤੌਰ ਤੇ ਪਿੰਡ ਦੇ ਹਰ ਮਾਹਰ ਡਾਕਟਰਾਂ ਦੀ ਟੀਮ ਭੇਜ ਕੇ ਇਲਾਜ ਦਾ ਪ੍ਰਬੰਧ ਕਰੇ ਅਤੇ ਮਰ ਚੁੱਕੇ ਪਸ਼ੂ ਪਾਲਕਾਂ ਨੂੰ ਯੋਗ ਮੁਆਵਜ਼ਾ ਦੇਵੇ। ਪਿੰਡ ਇਕਾਈ Bhaini Bagha ਦੇ ਪ੍ਰਧਾਨ ਸਿਕੰਦਰ ਸਿੰਘ ਦਾ ਕਹਿਣਾ ਹੈ ਕਿ ਪਿੰਡ ਵਿੱਚ ਹਰ ਰੋਜ਼ ਪਸ਼ੂਆਂ ਦੀਆਂ ਮੌਤਾਂ ਹੋ ਰਹੀਆਂ ਹਨ ਤੇ ਪਿੰਡ ਦੇ ਵਿੱਚ ਹਸਪਤਾਲ ਹੋਣ ਦੇ ਬਾਵਜੂਦ ਵੀ ਹਸਪਤਾਲ ਦੇ ਅਧਿਕਾਰੀਆਂ ਨੇ ਇਸ ਪਿੰਡ ਵਾਸੀਆਂ ਦੀ ਸਾਰ ਨਹੀਂ ਲਈ। ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਪਿੰਡ ਵਿੱਚ ਮਾਹਰ ਡਾਕਟਰਾਂ ਦੀ ਟੀਮਾਂ ਭੇਜੀਆਂ ਜਾਣ ਤਾਂ ਜੋ ਛੇਤੀ ਇਸ ਭਿਆਨਕ ਬਿਮਾਰੀ ਤੋਂ ਛੁਟਕਾਰਾ ਪਾਇਆ ਜਾ ਸਕੇ।
ਪਿੰਡ ਭੈਣੀ ਬਾਗਾ 'ਚ ਇਹ ਨਾਮਰਾਦ ਬਿਮਾਰੀ ਨਾਲ ਹਰ ਰੋਜ਼ ਪਸ਼ੂ ਮਰ ਰਹੇ ਹੈ। ਇੱਥੇ ਕੋਈ ਵੀ ਨਾ ਤਾਂ ਹਸਪਤਾਲ ਵਾਲਾ ਪ੍ਰਬੰਧਕ ਇਸ ਬਿਮਾਰੀ ਤੇ ਗੌਰ ਕਰਦਾ ਹੈ, ਨਾ ਹੀ ਕੋਈ ਸਰਕਾਰ ਵੱਖਰੀ ਟੀਮ ਭੇਜ ਕੇ ਇਸ ਦਾ ਇਲਾਜ ਕਰਦੀ ਹੈ। ਕਿਸਾਨਾਂ ਨੇ ਆਪਣੀਆਂ ਡੈਰੀਆਂ ਦੇ ਵਿੱਚੋਂ ਉਹਨਾਂ ਦੇ ਕਿੱਲਿਆਂ ਦੇ ਕਿੱਲੇ ਖਾਲੀ ਹੋ ਗਏ ਪਸ਼ੂਆਂ ਬਿਮਾਰੀ ਨਾਲ ਮਰਨ ਕਾਰਨ। ਵੀ ਅਸੀਂ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਜੇ ਕੋਈ ਇਸ ਦਾ ਵੱਧ ਤੋਂ ਵੱਧ ਪ੍ਰਬੰਧ ਕਰੇ, ਇਹ ਬਿਮਾਰੀ ਤੋਂ ਪਸ਼ੂਆਂ ਦਾ ਛੁਟਕਾਰਾ ਪਵਾਵੇ, ਤੇ ਨਹੀਂ ਤਾਂ ਫਿਰ ਅਸੀਂ ਇੱਕ ਦੋ ਦਿਨ ਉਡੀਕਾਂਗੇ ਤੇ ਨਹੀਂ ਫਿਰ ਅਸੀਂ ਸੰਘਰਸ਼ ਕਰਾਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਅਗਵਾਈ ਦੇ ਵਿੱਚ ਅਸੀਂ ਅੱਜ ਸਰਕਾਰ ਤੋਂ ਮੰਗ ਕਰਦੇ ਹਾਂ, ਇਸ ਗੱਲ ਦੀ ਜ਼ੋਰਦਾਰ ਮੰਗ ਹੈਗੀ ਜਿਹੜੀ ਪੰਜਾਬ ਦੇ ਵਿੱਚ ਜੇ ਗੱਲ ਕਰ ਲਈਏ, ਸਾਰੇ ਪੰਜਾਬ ਦੇ ਵਿੱਚ ਪਸ਼ੂਆਂ ਦੇ ਉੱਤੇ ਬਹੁਤ ਵੱਡਾ ਕਹਿਰ ਹੈ ਜਿਹੜਾ ਉਹ ਆਇਆ ਹੋਇਆ ਹੈਗਾ, ਬਿਮਾਰੀ ਆਈ ਵੀ ਹੈਗੀ ਪਸ਼ੂਆਂ 'ਤੇ। ਹਰੇਕ ਘਰਾਂ ਦੇ ਵਿੱਚ ਜਿੱਥੇ ਬਿਮਾਰੀ ਵੜ ਜਾਂਦੀ ਹੈ, ਕਿੱਲਿਆਂ ਦੇ ਕਿੱਲੇ ਲੋਕਾਂ ਦੇ ਘਰਾਂ ਦੇ ਵਿੱਚੋਂ ਵਿਹਲੇ ਹੋ ਜਾਂਦੇ ਨੇਗੇ।
ਕਿਉਂਕਿ ਕਿਸਾਨ ਨੇਗੇ, ਦੱਬੇ ਕੁਚਲੇ ਸਾਡੇ ਕਿਸਾਨ ਨੇਗੇ, ਇਹ ਦੁੱਧ ਪਾ ਪਾ ਕੇ ਤੇ ਆਪਦੇ ਜਵਾਕਾਂ ਦਾ ਜਿਹੜਾ ਜੂਨ ਗੁਜ਼ਾਰਾ ਇਹ ਕਰ ਰਹੇ ਨੇਗੇ। ਤਾਂ ਜਦੋਂ ਅੱਜ ਇਹ ਸਮੇਂ ਦੇ ਵਿੱਚ ਸਾਡੇ ਸਾਰੇ ਦੇ ਸਾਰੇ ਪਸ਼ੂ ਜਾ ਰਹੇ ਨੇ ਲੋਕਾਂ ਦੇ ਘਰਾਂ ਦੇ ਵਿੱਚੋਂ, ਤਾਂ ਉਹ ਲੋਕ ਖੁਦਕੁਸ਼ੀਆਂ ਦੇ ਕਿਨਾਰੇ ਤੇ ਤਾਂ ਸਰਕਾਰਾਂ ਨੇ ਪਹਿਲਾਂ ਚੜ੍ਹਾਏ ਖੜ੍ਹੇ ਨੇ। ਤਾਂ ਅੱਜ ਜੇ ਉਸ ਘਰ ਦੇ ਵਿੱਚੋਂ, ਇੱਕ ਘਰ ਦੇ ਵਿੱਚੋਂ 4 ਲੱਖ ਦੇ ਪਸ਼ੂ ਮਰ ਚੁੱਕੇ ਨੇ ਤੇ 4 ਲੱਖ ਰੁਪਏ ਉਹਨੂੰ ਹੋਰ ਲਾਉਣਾ ਪੈ ਗਿਆ, ਤਾਂ ਉਹ ਕਿਸਾਨ ਅੱਜ 8 ਲੱਖ ਰੁਪਏ ਥੱਲੇ ਆ ਰਿਹਾ ਹੈ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਡਾਕਟਰਾਂ ਦੀਆਂ ਵੱਡੀਆਂ ਟੀਮਾਂ ਭੇਜੋ, ਜਲਦੀ ਭੇਜੋ ਪੰਜਾਬ ਦੇ ਵਿੱਚ। ਇਹ ਐਂ ਨਾ ਹੋਵੇ ਵੀ ਇਕੱਲੇ ਪਿੰਡ ਦੇ ਵਿੱਚ ਇੱਕ 'ਚ ਭੇਜ ਦਿਓ, ਸਾਰੇ ਪੰਜਾਬ ਦੇ ਵਿੱਚ ਖਲਿਆਰ ਖਲਿਆਰ ਕੇ ਟੀਮਾਂ ਨੂੰ ਭੇਜੋ, ਹਰੇਕ ਪਿੰਡ ਦੇ ਵਿੱਚ ਜਾਣ। ਮਾਨਸਾ ਜ਼ਿਲ੍ਹੇ ਦੇ ਵਿੱਚ ਬਹੁਤ ਜ਼ਿਆਦਾ ਪਿੰਡ ਨੇ ਜਿੱਥੇ ਪਸ਼ੂ ਰੋਜ਼ ਦੀ ਰੋਜ਼ ਜ਼ਿਆਦਾ ਭੁਰੀ ਜਾਂਦੇ ਨੇ। ਤੇ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਇਸ ਗੱਲ ਦੀ, ਇੱਕ ਦੀ ਹੋਰ ਦੀ, ਜਿੰਨਿਆਂ ਦੇ ਕਿਸਾਨਾਂ ਦੇ ਪਸ਼ੂ ਭੁਰ ਗਏ ਘਰਾਂ ਦੇ ਵਿੱਚੋਂ, ਉਹ ਕਿਸਾਨਾਂ ਨੂੰ ਪਸ਼ੂਆਂ ਦੇ ਅੱਜ ਦੇ ਰੇਟ ਦੇ ਹਿਸਾਬ ਦੇ ਮੁਤਾਬਕ ਉਹ ਕਿਸਾਨਾਂ ਨੂੰ ਸਰਕਾਰ ਮੁਆਵਜ਼ਾ ਦੇਵੇ। ਜੇ ਮੁਆਵਜ਼ਾ ਸਰਕਾਰ ਨਾ ਦੇਊਗੀ ਉਹ ਪਸ਼ੂਆਂ ਦਾ, ਤਾਂ ਫੇਰ ਕੱਲ੍ਹ ਨੂੰ ਨਾ ਕਹਿਣ ਲੋਕਾਂ ਨੇ ਲੋਨ ਲੈ ਲੈ ਕੇ ਕਿ ਉਹਨਾਂ ਨੇ ਪਸ਼ੂ ਲੈਤੇ ਨੇ, ਮੈਸਾਂ ਲੈਤੀਆਂ, ਉਹ ਤਾਂ ਕਰਕੇ ਉਹ ਦੁੱਧ ਪਾ ਪਾ ਕੇ ਟਾਈਮ ਪਾਸ ਕਰਦੇ ਨੇਗੇ। ਕੁਛ ਕਿਸ਼ਤ ਮੋੜਦੇ ਨੇ ਤੇ ਕੁਛ ਨਾ ਕੁਛ ਉਹ ਘਰ ਦਾ ਗੁਜ਼ਾਰਾ ਚਲਾਉਂਦੇ ਨੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਜਿਹੜਿਆਂ ਨੇ ਡੇਅਰੀਆਂ ਦੇ ਉੱਤੇ ਪਸ਼ੂ ਲੈਤੇ ਨੇਗੇ, ਲੋਨ ਲੈਤੇ ਨੇ, ਤੇ ਉਹਨਾਂ ਤੋਂ ਲੋਨ ਲੂਣ ਨਹੀਂ ਭਰੇ ਜਾਣੇ ਹੈਗੇ। ਸਰਕਾਰ ਕੱਲ੍ਹ ਨੂੰ ਸਾਨੂੰ ਲਾਂਭਾ ਨਾ ਦੇਵੇ, ਇਹ ਲੋਕਾਂ ਨੂੰ ਮੋੜ ਕੇ ਕੁਛ ਨਾ ਕੁਛ ਰਾਸ਼ੀ ਹੈ ਜਿਹੜੀ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਜੇ ਨਾ ਮੁਆਵਜ਼ਾ ਦੇਊ ਸਰਕਾਰ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡੀ ਪੱਧਰ ਦੇ ਉੱਤੇ ਲੜਾਈ ਨੂੰ ਇਹਨੂੰ ਤੇਜ਼ ਕਰਾਂਗੇ।